ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। I hope ਦੋਸਤੋ ਤੁਸੀਂ ਸਾਰੇ ਬਿਲਕੁਲ ਠੀਕ ਹੋਵੋਗੇ। ਤਾਂ ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਬਹੁਤ ਸਾਰੇ ਸਰਟੀਫਿਕੇਟਾਂ ਤੇ ਜੋ ਇਸ ਤਰ੍ਹਾਂ ਦਾ ਕੁਐਸਚਨ ਮਾਰਕ ਆਂਦਾ ਹੈ, ਉਸ ਨੂੰ ਅੱਜ ਆਪਾਂ ਵੈਰੀਫਾਈ ਕਿੱਦਾਂ ਕਰਨਾ ਹੈ। ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਸ਼ੁਰੂ ਕਰਾਂਗੇ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ Postive Harry Punjab ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਆਪਣਾ ਇੱਕ ਟੈਲੀਗ੍ਰਾਮ ਚੈਨਲ ਹੈ Postive Harry Punjab, ਉਸ ਚੈਨਲ ਦਾ ਲਿੰਕ ਆਪਣੇ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਉਸ ਨੂੰ ਜਲਦੀ ਹੀ ਜੁਆਇਨ ਕਰ ਲੈਣਾ ਤੇ ਉੱਥੇ ਤੁਹਾਨੂੰ ਹਰ ਤਰ੍ਹਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇਗਾ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੋ ਆਹ ਸਰਟੀਫਿਕੇਟ ਹੈ ਆਪਣੇ ਸਾਹਮਣੇ, ਇਸ ਨੂੰ ਆਪਾਂ ਵੈਰੀਫਾਈ ਕਰਨਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਕੋਲ ਇਸ ਤਰ੍ਹਾਂ ਦਾ ਸੌਫਟਵੇਅਰ ਹੋਣਾ ਜ਼ਰੂਰੀ ਹੈ ਜਿਸ ਦਾ ਨਾਮ ਹੈ Adobe Reader। ਦੋਸਤੋ, ਇਸ ਤਰ੍ਹਾਂ ਦਾ Adobe Reader ਸਾਰਿਆਂ ਵੱਲ ਸੌਫਟਵੇਅਰ ਹੋਣਾ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲ ਸੌਫਟਵੇਅਰ ਨਹੀਂ ਹੈ ਤਾਂ ਪਹਿਲਾਂ ਡਾਊਨਲੋਡ ਕਰਦੇ ਹਾਂ। ਕਿੱਦਾਂ ਡਾਊਨਲੋਡ ਕਰਨਾ ਹੈ? ਤਾਂ ਦੋਸਤੋ, ਸਭ ਤੋਂ ਪਹਿਲਾਂ Google ਤੇ ਚਲੇ ਜਾਣਾ ਹੈ। ਇੱਥੇ ਤੁਸੀਂ ਕੀ ਸਰਚ ਕਰਨਾ ਹੈ? ਇੱਥੇ ਦੋਸਤੋ ਟਾਈਪ ਕਰਨਾ ਹੈ Adobe Reader। ਤੋਂ Adobe Reader ਆਉਣ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਪਹਿਲੀ ਸਾਈਟ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਸਕਰੋਲ ਕਰਦੇ ਆਣਾ ਹੈ, ਇੱਥੇ ਆਪਸ਼ਨ ਆ ਰਹੀ ਹੈ Adobe Reader download। ਇਸ ਨੂੰ ਡਾਊਨਲੋਡ ਕਰਨ ਤੋਂ ਬਾਅਦ ਇੰਸਟਾਲ ਤੁਸੀਂ ਜ਼ਰੂਰ ਕਰ ਲੈਣਾ। ਉਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਕਿੱਦਾਂ ਵੈਰੀਫਾਈ ਕਰਨਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਸਰਟੀਫਿਕੇਟ ਨੂੰ ਕੀ ਕਰਨਾ ਹੈ, ਜੋ ਇਸ ਸਰਟੀਫਿਕੇਟ ਨੂੰ ਹੈ ਉਸ ਨੂੰ ਜੋ ਵੀ ਤੁਹਾਡੀ ਫਾਈਲ ਹੋਏਗੀ ਉਸ ਨੂੰ ਕਿਵੇਂ ਵੈਰੀਫਾਈ ਕਰਨਾ, ਉਸ ਤੇ ਕਲਿੱਕ ਕਰਕੇ ਤਾਂ ਉਸਦਾ ਰਾਈਟ ਕਲਿੱਕ ਕਰਕੇ ਇੱਥੇ ਆਪਸ਼ਨ ਆਏਗੀ ਓਪਨ ਵਿਦ, ਓਪਨ ਵਿਦ ਤੇ ਕਲਿੱਕ ਕਰਕੇ Adobe Reader ਤੇ ਚਲੇ ਜਾਣਾ ਹੈ। ਉਸ Adobe Reader ਤੇ ਕਲਿੱਕ ਕਰ ਲੈਣਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਤੁਹਾਡਾ ਸਾਰਾ ਫਾਈਲ ਜੋ ਵੀ ਹੋਏਗੀ ਸਰਟੀਫਿਕੇਟ ਉਹ ਵਿੱਚ ਓਪਨ ਹੋ ਜਾਏਗਾ। ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਫਾਈਲ ਤੇ ਚਲੇ ਜਾਣਾ ਹੈ ਅਤੇ ਇਸ ਨੂੰ ਵੈਲਿਡ ਸਿਗਨੇਚਰ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਆਪਸ਼ਨ ਆ ਜਾਏਗਾ। ਤੁਹਾਡੇ ਸਾਹਮਣੇ ਜੋ ਹੈ ਸਿਗਨੇਚਰ ਪ੍ਰੋਪਰਟੀਜ਼ ਤੇ ਚਲੇ ਜਾਣਾ ਹੈ। ਉਸ ਤੋਂ ਬਾਅਦ ਬਹੁਤ ਸਾਰੀ ਆਪਸ਼ਨਾਂ ਆਉਣਗੀਆਂ। ਇੱਥੇ ਆ ਜਾਏਗਾ ਸ਼ੋ ਸਰਟੀਫਿਕੇਟ, ਸ਼ੋ ਸਿਗਨਰ ਸਰਟੀਫਿਕੇਟ ਤੇ ਕਲਿੱਕ ਕਰ ਦੇਣਾ ਹੈ। ਤਾਂ ਉਸ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਆਪਸ਼ਨ ਦਿਖਾਈ ਦੇ ਰਹੀ ਹੈ ਟਰਸਟ, ਟਰਸਟ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਇਸ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਆਪਸ਼ਨ ਆ ਜਾਏਗੀ ਐਡ ਟਰਸਟ ਸਰਟੀਫਿਕੇਟ, ਤਾਂ ਇਸ ਤੇ ਕਲਿੱਕ ਕਰ ਲੈਣਾ ਹੈ। ਤਾਂ ਦੋਸਤੋ, ਇਸ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਸੀਂ ਇੱਥੇ ਓਕੇ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਬਹੁਤ ਸਾਰੀਆਂ ਆਪਸ਼ਨਾਂ ਆਉਣਗੀਆਂ। ਤਾਂ ਦੋਸਤੋ, ਤੁਸੀਂ ਇਸ ਤੇ ਕਲਿੱਕ ਕਰਨ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਆਪਾਂ ਕਲਿੱਕ ਕਰ ਦਿੰਦੇ ਹਾਂ। ਇਹਨਾਂ ਤਿੰਨਾਂ ਨੂੰ ਕਲਿੱਕ ਕਰਨ ਤੋਂ ਬਾਅਦ ਸਾਰਿਆਂ ਨੂੰ ਓਕੇ ਕਰਨ ਤੋਂ ਬਾਅਦ ਤੁਸੀਂ ਇੱਥੇ ਓਕੇ ਤੇ ਕਲਿੱਕ ਕਰ ਦੇਣਾ ਹੈ। ਓਕੇ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੋਸਤੋ ਇਸ ਨੂੰ ਓਕੇ ਕਰ ਦੇਣਾ ਹੈ, ਕਲੋਜ਼ ਕਰ ਦੇਣਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਇਸ ਨੂੰ ਕਲੋਜ਼ ਕਰ ਦੇਣਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੁਬਾਰਾ ਫਿਰ ਕਰਨਾ ਹੈ ਰਾਈਟ ਬਟਨ ਕਲਿੱਕ ਕਰਕੇ, ਤਾਂ ਉੱਥੇ ਵੈਲਿਡ ਸਿਗਨੇਚਰ ਕਰੋਗੇ। ਵੈਲਿਡ ਸਿਗਨੇਚਰ ਕਰਨ ਤੋਂ ਬਾਅਦ ਦੋਸਤੋ ਤੁਹਾਡਾ ਸਾਰਾ ਸਿਗਨੇਚਰ ਵੈਰੀਫਾਈ ਹੋ ਜਾਏਗਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਣਾ ਸਿਗਨੇਚਰ ਬਿਲ ਤਰ੍ਹਾਂ ਵੈਰੀਫਿਕੇਸ਼ਨ ਹੋ ਚੁੱਕਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਪ੍ਰਿੰਟ ਤੇ ਕਲਿੱਕ ਕਰਕੇ ਤਾਂ ਤੁਸੀਂ ਉੱਥੇ ਉਸ PDF ਨੂੰ ਦੁਬਾਰਾ ਸੇਵ ਕਰ ਲੈਣਾ ਹੈ। ਤਾਂ ਇਸ ਤਰ੍ਹਾਂ ਤੁਸੀਂ ਮਾਈਕਰੋਸਾਫਟ ਪ੍ਰਿੰਟ ਟੂ PDF ਤੇ ਡਾਊਨਲੋਡ ਕਰਕੇ ਪ੍ਰਿੰਟ ਤੇ ਕਲਿੱਕ ਕਰੋਗੇ ਤਾਂ ਨਿਊ ਫੋਲਡਰ 'ਚ ਡਾਊਨਲੋਡ ਹੋ ਜਾਏਗਾ। ਤਾਂ ਦੋਸਤੋ, I hope ਤੁਹਾਨੂੰ ਵੀਡੀਓ ਬਿਲਕੁਲ ਚੰਗੀ ਲੱਗੀ ਹੋਵੇ। ਤਾਂ ਵੀਡੀਓ ਨੂੰ ਜਰੂਰ ਲਾਈਕ ਕਰ ਲੈਣਾ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਕਿਸੇ ਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਜਰੂਰ ਦੱਸਣਾ। ਤਾਂ ਵੀਡੀਓ ਨੂੰ ਅੱਜ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।